ਗੱਲ ਅੱਜ ਆਪਾਂ ਮੇਥਿਆਂ ਦੀ ਕਰਾਂਗੇ, ਮੇਥੇ ਖਾਣ ਦੇ ਕੀ ਫਾਇਦੇ ਤੇ ਕੀ ਨੁਕਸਾਨ ਨੇ। ਹੁਣ ਤੱਕ ਕਈ ਵੈਸੇ ਮੈਂ ਵੀਡੀਓਜ਼ ਵਿੱਚ ਜ਼ਿਕਰ ਕੀਤਾ ਹੈ ਕਿ ਮੇਥੇ ਆਪਾਂ ਖਾਈਏ ਤਾਂ ਵਜ਼ਨ ਘਟਾਇਆ ਜਾ ਸਕਦਾ ਹੈ, ਡਾਇਬੀਟੀਜ਼ ਤੋਂ ਬਚਿਆ ਜਾ ਸਕਦਾ ਹੈ, ਪਰ ਹੋਰ ਵੀ ਢੇਰ ਸਾਰੇ ਇਸ ਦੇ ਫਾਇਦੇ ਨੇ। ਕਈ ਤਰ੍ਹਾਂ ਦੇ ਹੈਲਥ ਇਸ਼ੂਜ਼ ਦੇ ਵਿੱਚ ਸਾਨੂੰ ਮੇਥੇ ਜੋ ਹੈ ਮਦਦ ਕਰਦੇ ਨੇ ਤੇ ਅੱਜ ਉਹਨਾਂ ਦੇ ਉੱਪਰ ਗੱਲ ਕਰਨੀ ਹੈ, ਕਿਉਂਕਿ ਮੇਥੇ ਜੋ ਹੈ ਇੰਨੇ ਜ਼ਿਆਦਾ ਗੁਣਾਂ ਦੇ ਨਾਲ ਭਰਪੂਰ ਨੇ ਕਿ ਕਈ ਆਯੁਰਵੈਦਿਕ ਦਵਾਈਆਂ ਦੇ ਵਿੱਚ ਵੀ ਇਸ ਦਾ ਇਸਤੇਮਾਲ ਕੀਤਾ ਜਾਂਦਾ ਹੈ ਔਰ ਅਗਰ ਕੋਈ ਹੈਲਦੀ ਪਰਸਨ ਵੀ ਮੇਥਿਆਂ ਨੂੰ ਆਪਣੀ ਡਾਈਟ ਵਿੱਚ ਚੰਗੇ ਢੰਗ ਨਾਲ ਸ਼ਾਮਿਲ ਕਰ ਲੈਂਦਾ ਹੈ ਤਾਂ ਉਹ ਉਮਰ ਦੇ ਨਾਲ ਹੋਣ ਵਾਲੀਆਂ ਕਈ ਤਰ੍ਹਾਂ ਦੀ ਬਿਮਾਰੀਆਂ ਤੋਂ ਖੁਦ ਨੂੰ ਬਚਾ ਸਕਦਾ ਹੈ। ਔਰ ਸਭ ਤੋਂ ਪਹਿਲਾਂ ਜੇ ਆਪਾਂ ਗੱਲ ਕਰੀਏ ਤਾਂ ਡਾਇਬੀਟੀਜ਼ ਦੀ ਆਪਾਂ ਗੱਲ ਕਰਦੇ ਹਾਂ, ਡਾਇਬੀਟੀਜ਼ ਵਾਲਿਆਂ ਲਈ ਤਾਂ ਇਹ ਵਰਦਾਨ ਤੋਂ ਘੱਟ ਨਹੀਂ ਹੈ ਮੇਥੇ ਖਾਣਾ। ਔਰ ਉਹ ਜੋ ਹੈ ਰਾਤ ਨੂੰ ਅੱਧਾ ਚਮਚ ਮੇਥੇ ਭਿਗੋ ਕੇ ਰੱਖ ਸਕਦੇ ਨੇ ਪਾਣੀ ਵਿੱਚ, ਅਗਲੇ ਦਿਨ ਸਵੇਰੇ ਤੁਸੀਂ ਇਹ ਪਾਣੀ ਪੀ ਲਓ, ਮੇਥੇ ਵੀ ਅਗਰ ਚੱਬ ਕੇ ਖਾ ਸਕਦੇ ਹੋ ਤਾਂ ਖਾ ਲਓ, ਬਹੁਤ ਚੰਗਾ ਰਹੇਗਾ। ਵਜ਼ਨ ਘਟਾਉਣ ਦੀ ਤਾਂ ਮੈਂ ਪਹਿਲਾਂ ਵੀ ਗੱਲ ਕੀਤੀ ਹੈ। ਸੋ ਵਜ਼ਨ ਘਟਾਉਣ ਨੂੰ ਲੈ ਕੇ ਵੀ ਜੋ ਹੈ ਤੁਹਾਡਾ ਜ਼ਿੱਦੀ ਫੈਟ ਜਿਹੜਾ ਹੁੰਦਾ ਨਾ ਕਮਰ ਦੇ ਆਲੇ ਦੁਆਲੇ, ਉਹ ਫੈਟ ਵੀ ਮੇਥੇ ਜੋ ਹੈ ਕੱਢ ਦਿੰਦੇ ਨੇ ਤੁਹਾਡੀ ਬਾਡੀ ਦੇ ਵਿੱਚੋਂ। ਐਂਟੀਆਕਸੀਡੈਂਟ ਗੁਣ ਇੰਨੇ ਜ਼ਿਆਦਾ ਹੁੰਦੇ ਨੇ ਕਿ ਕੋਈ ਵੀ ਫ੍ਰੀ ਰੈਡੀਕਲ ਸਾਡੀ ਬਾਡੀ ਵਿੱਚ ਹੁੰਦੇ ਨੇ, ਉਹਨਾਂ ਨੂੰ ਵਾਸ਼ ਆਊਟ ਇਹਨਾਂ ਨੇ ਕਰ ਦੇਣਾ ਹੈ। ਸਭ ਤੋਂ ਜ਼ਿਆਦਾ ਫਰਕ, ਸਭ ਤੋਂ ਜ਼ਿਆਦਾ ਜਿਨ੍ਹਾਂ ਨੂੰ ਆਰਾਮ ਮਿਲ ਸਕਦਾ ਮੇਥੇ ਖਾਣ ਦੇ ਲਈ, ਉਹ ਹੈ ਗਠੀਆ ਦੇ ਜਿਹੜੇ ਮਰੀਜ਼ ਨੇ, ਜਿਨ੍ਹਾਂ ਨੂੰ ਜੋੜਾਂ ਦਾ ਦਰਦ ਰਹਿੰਦਾ ਹੈ ਔਰ ਇਹ ਦਰਦ ਬਹੁਤ ਭਿਆਨਕ ਹੁੰਦਾ ਹੈ ਔਰ ਕਈ ਤਰ੍ਹਾਂ ਦੇ ਪੇਨ ਕਿਲਰਸ ਖਾਣੇ ਪੈਂਦੇ ਨੇ ਵਾਰ-ਵਾਰ। ਪਰ ਜੇਕਰ ਕੋਈ ਗਠੀਏ ਦੇ ਮਰੀਜ਼, ਜੋੜਾਂ ਦੇ ਦਰਦ ਦੇ ਅਗਰ ਮਰੀਜ਼ ਮੇਰੀ ਗੱਲ ਸੁਣ ਰਹੇ ਨੇ ਔਰ ਤੁਸੀਂ ਦਰਦ ਤੋਂ ਬਹੁਤ ਜ਼ਿਆਦਾ ਆਲਰੇਡੀ ਪਰੇਸ਼ਾਨ ਚੱਲ ਰਹੇ ਹੋ ਨਾ, ਤਾਂ ਮੇਰੇ ਕਹੇ ਤੇ ਤੁਸੀਂ ਜ਼ਰੂਰ, ਅਗਰ ਤੁਹਾਨੂੰ ਕੋਈ ਹੋਰ ਮੇਜਰ ਹੈਲਥ ਇਸ਼ੂ ਨਹੀਂ ਹੈ, ਤਾਂ ਜ਼ਰੂਰ ਤੁਸੀਂ ਇਹ ਮੇਥੇ ਖਾਣੇ ਸ਼ੁਰੂ ਕਰੋ। ਰਾਤ ਨੂੰ ਭਿਗੋ ਦਿਓ, ਅੱਧਾ ਚਮਚ ਭਿਉਂ ਕੇ ਖਾਓ। ਗਰਮੀਆਂ ਨੇ, ਗਰਮ ਤਸੀਰ ਹੁੰਦੀ ਹੈ, ਇਸ ਲਈ ਅਗਰ ਅਸੀਂ ਇਸ ਨੂੰ ਰਾਤ ਭਰ ਭਿਉਂਦੇ ਹਾਂ, ਸਵੇਰੇ ਅਸੀਂ ਇਸ ਨੂੰ ਖਾਵਾਂਗੇ, ਇਹਦਾ ਪਾਣੀ ਪੀ ਲਾਂਗੇ, ਤਾਂ ਸਾਨੂੰ ਇਹਦਾ ਚੰਗਾ ਫਾਇਦਾ ਮਿਲ ਜਾਏਗਾ ਔਰ ਤੁਹਾਨੂੰ ਦਰਦ ਤੋਂ ਰਾਹਤ ਮਿਲ ਜਾਏਗੀ। ਔਰ ਜਿਹੜੀ ਅਕੜਨ ਹੁੰਦੀ ਹੈ ਨਾ ਹੱਥਾਂ ਪੈਰਾਂ ਵਿੱਚ, ਸਵੇਰੇ ਪੂਰਾ ਸਰੀਰ ਆਕੜਿਆ ਆਕੜਿਆ ਫੀਲ ਹੁੰਦਾ, ਇਹ ਪ੍ਰੋਬਲਮ ਤੁਹਾਡੀ ਇੱਕ ਹਫ਼ਤੇ ਦੇ ਅੰਦਰ ਅੰਦਰ ਠੀਕ ਹੋ ਜਾਏਗੀ ਔਰ ਤੁਹਾਨੂੰ ਮਹਿਸੂਸ ਹੋਏਗਾ ਕਿ ਅਸੀਂ ਪਹਿਲਾਂ ਇਸ ਆਦਤ ਨੂੰ ਕਿਉਂ ਨਹੀਂ ਅਪਣਾਇਆ। ਸੋ ਮੇਥਿਆਂ ਦੇ ਵਿੱਚ ਚੰਗੀ ਮਾਤਰਾ ਵਿੱਚ ਆਇਰਨ ਮਿਲ ਜਾਂਦਾ ਹੈ, ਕੈਲਸ਼ੀਅਮ ਮਿਲ ਜਾਂਦਾ ਹੈ, ਫਾਸਫੋਰਸ ਮਿਲ ਜਾਂਦਾ ਹੈ, ਜੋ ਸਾਡੀ ਹੱਡੀਆਂ ਲਈ ਬਹੁਤ ਜ਼ਿਆਦਾ ਜ਼ਰੂਰੀ ਹੈ। ਤੇ ਜਦੋਂ ਅਸੀਂ ਰੈਗੂਲਰ ਆਪਣੀ ਡਾਈਟ ਵਿੱਚ ਮੇਥੇ ਖਾਣੇ ਸ਼ੁਰੂ ਕਰਦੇ ਹਾਂ, ਸਾਡੀਆਂ ਹੱਡੀਆਂ ਮਜ਼ਬੂਤ ਹੋਣੀਆਂ ਸ਼ੁਰੂ ਹੋ ਜਾਂਦੀਆਂ ਨੇ। ਓਵਰਆਲ ਸਾਨੂੰ ਆਪਣੀ ਬਾਡੀ ਵਿੱਚ ਸਟਰੈਂਥ ਫੀਲ ਹੁੰਦੀ ਹੈ ਔਰ ਤਾਂ ਪੇਨ ਦਾ ਤਾਂ ਫਿਰ ਉੱਥੇ ਸਵਾਲ ਹੀ ਪੈਦਾ ਨਹੀਂ ਹੁੰਦਾ। ਸੋ ਇਹਦੇ ਵਿੱਚ ਬਹੁਤ ਅੱਛੇ ਐਂਟੀਆਕਸੀਡੈਂਟ ਗੁਣ ਹੋਣ ਕਰਕੇ ਸਾਡੀ ਸਕਿਨ ਦੇ ਲਈ ਵੀ ਬਹੁਤ ਅੱਛਾ ਹੈ। ਐਂਟੀਆਕਸੀਡੈਂਟ ਹੈ, ਫ੍ਰੀ ਰੈਡੀਕਲ ਬਾਹਰ ਜਾਣਗੇ ਤਾਂ ਇਹਨੂੰ ਸਮਝ ਲਓ ਤੁਸੀਂ ਐਂਟੀ ਰਿੰਕਲ ਪ੍ਰਾਪਰਟੀ, ਇਹਨੂੰ ਤੁਸੀਂ ਸਮਝ ਕੇ ਜ਼ਰੂਰ ਖਾ ਸਕਦੇ ਹੋ। ਤੇ ਜੋ ਏਜਿੰਗ ਹੋ ਰਹੀ ਹੈ, ਕਈਆਂ ਦੀ ਉਮਰ ਤੋਂ ਪਹਿਲਾਂ ਏਜਿੰਗ ਹੋਣ ਲੱਗ ਜਾਂਦੀ ਹੈ, ਸੋ ਉਹਨਾਂ ਦੇ ਲਈ ਵੀ ਇਹ ਬਹੁਤ ਜ਼ਿਆਦਾ ਫਾਇਦੇਮੰਦ ਇੱਥੇ ਰਹਿਣ ਵਾਲਾ ਹੈ। ਸੋ ਐਂਟੀ ਰਿੰਕਲ ਪ੍ਰਾਪਰਟੀ ਇਹਨੂੰ ਸਮਝਦੇ ਹੋਏ ਹੀ ਅਗਰ ਤੁਸੀਂ ਖਾ ਲੋਗੇ ਤਾਂ ਸਿਰਫ ਤੁਹਾਡੇ ਚਿਹਰੇ ਦੇ ਰਿੰਕਲਸ ਹੀ ਨਹੀਂ, ਤੁਹਾਡੇ ਬਾਕੀ ਜਿਹੜੇ ਅੰਦਰਲੇ ਆਰਗਨ ਨੇ ਉਹ ਵੀ ਜੋ ਹੈ ਵਧੀਆ ਹੋਣੇ ਸ਼ੁਰੂ ਹੋ ਜਾਣਗੇ। ਉਹਨਾਂ ਦੀ ਵਰਕਿੰਗ ਦੇ ਉੱਪਰ ਵੀ ਬਹੁਤ ਵਧੀਆ ਇੰਪੈਕਟ ਮੇਥਿਆਂ ਦੇ ਨਾਲ ਜ਼ਰੂਰ ਪੈਣ ਵਾਲਾ ਹੈ। ਵਜ਼ਨ ਘਟਾ ਲਿਆ ਤਾਂ ਕਈ ਤਰ੍ਹਾਂ ਦੀਆਂ ਬਿਮਾਰੀਆਂ ਜੋ ਹੈ ਪਹਿਲਾਂ ਹੀ ਦੂਰ ਹੋ ਜਾਂਦੀਆਂ ਨੇ। ਸੋ ਇਸ ਲਈ ਲਗਾਤਾਰ ਜੇਕਰ ਮੇਥਿਆਂ ਨੂੰ ਆਪਣੀ ਡਾਈਟ ਵਿੱਚ ਸ਼ਾਮਿਲ ਕੀਤਾ ਜਾਏ ਤਾਂ ਕਈ ਤਰ੍ਹਾਂ ਦੀ ਬਿਮਾਰੀਆਂ ਸਾਡੇ ਤੋਂ ਆਲਰੇਡੀ ਦੂਰ ਰਹਿਣ ਹੀ ਵਾਲੀਆਂ ਨੇ। ਸੋ ਡਾਇਬੀਟੀਜ਼ ਵਾਲਿਆਂ ਨੂੰ ਦੱਸ ਦਿੱਤਾ, ਪਰ ਨਾਲ ਦੀ ਨਾਲ ਇੱਥੇ ਮੈਂ ਉਹਨਾਂ ਨੂੰ ਜ਼ਰੂਰ ਕਹਿਣਾ ਚਾਹੂੰਗੀ ਜਿਹੜੀ ਪ੍ਰੈਗਨੈਂਟ ਲੇਡੀਜ਼ ਨੇ, ਗਰਭਵਤੀ ਮਹਿਲਾਵਾਂ ਨੇ, ਉਹਨਾਂ ਨੂੰ ਜੋ ਹੈ ਮੇਥੇ ਨਹੀਂ ਖਾਣੇ ਚਾਹੀਦੇ। ਜਿਵੇਂ ਕਿ ਮੈਂ ਗੱਲ ਕੀਤੀ ਹੈ, ਗਰਮ ਤਸੀਰ ਹੈ ਤਾਂ ਇਹ ਉਹਨਾਂ ਨੂੰ ਨੁਕਸਾਨ ਦੇ ਸਕਦੀ ਹੈ। ਪਰ ਦੂਜੇ ਪਾਸੇ ਜਦੋਂ ਆਪਾਂ ਗੱਲ ਕਰੀਏ, ਜਿਹੜੀਆਂ ਮਾਵਾਂ ਨੇ ਆਪਣੇ ਬੱਚਿਆਂ ਨੂੰ ਦੁੱਧ ਪਿਲਾਉਂਦੀਆਂ ਨੇ, ਫੀਡ ਕਰਦੀਆਂ ਨੇ, ਉਹ ਮੇਥੇ ਖਾ ਸਕਦੇ ਨੇ। ਉਸ ਦੇ ਨਾਲ ਜੋ ਹੈ ਦੁੱਧ ਚੰਗਾ ਬਣਦਾ ਹੈ, ਬੱਚੇ ਦੇ ਲਈ ਇੱਕ ਪੌਸ਼ਟਿਕ ਦੁੱਧ ਬਣਦਾ ਔਰ ਦੁੱਧ ਦੀ ਕਈਆਂ ਦੇ ਦੁੱਧ ਘੱਟ ਬਣਨ ਦੀ ਪ੍ਰੋਬਲਮ ਹੁੰਦੀ ਹੈ, ਉਹਨਾਂ ਨੂੰ ਇੱਥੇ ਫਾਇਦਾ ਜ਼ਰੂਰ ਦੇਣ ਵਾਲਾ ਹੈ। ਖਾਣੇ ਉਵੇਂ ਹੀ ਨੇ, ਭਿਗੋ ਦਿਓ, ਅਗਲੇ ਦਿਨ ਸਵੇਰੇ ਤੁਸੀਂ ਇਹ ਪਾਣੀ ਪੀ ਲਓ। ਔਰ ਅਗਰ ਪਾਣੀ ਹੈ ਭਿਗੋਏ ਹੋਏ, ਭਿਓਏ ਹੋਏ ਜਿਹੜੇ ਮੇਥਿਆਂ ਵਾਲਾ ਪਾਣੀ ਸੀ, ਇਹਨੂੰ ਉਬਾਲ ਲਓ, ਪੁਣ ਕੇ ਪਾਣੀ ਪੀ ਲਓ, ਨਾਲ ਮੇਥੇ ਵੀ ਖਾ ਲਓ ਤਾਂ ਬਹੁਤ ਅੱਛਾ ਫਾਈਬਰ ਵੀ ਤੁਹਾਡੇ ਅੰਦਰ ਚਲਾ ਜਾਏਗਾ। ਔਰ ਅਗਰ ਦੇਖੋ, ਇੱਥੇ ਇਹ ਵੀ ਜ਼ਰੂਰ ਜਾਣ ਲਓ, ਜਿਨ੍ਹਾਂ ਨੂੰ ਆਪਾਂ ਵਜ਼ਨ ਘਟਾਉਣ ਦੇ ਲਈ ਕਹਿ ਰਹੇ ਹਾਂ ਨਾ, ਤਾਂ ਇਹ ਨਹੀਂ ਹੈ ਕਿ ਇਸ ਦੇ ਨਾਲ ਵਜ਼ਨ ਘਟੇਗਾ, motapa ਘਟਣ ਵਾਲਾ ਹੈ, ਚਰਬੀ ਤੁਹਾਡੀ ਖੁਰਨ ਵਾਲੀ ਹੈ ਤਾਂ ਤੁਸੀਂ ਬਹੁਤ ਜ਼ਿਆਦਾ ਖਾਣਾ ਸ਼ੁਰੂ ਕਰ ਦਿਓ। ਜ਼ਿਆਦਾ ਬਿਲਕੁਲ ਵੀ ਨਹੀਂ ਖਾਣੇ ਹੈ ਮੇਥੇ, ਅੱਧੇ ਚਮਚ ਤੋਂ ਹੀ ਸ਼ੁਰੂਆਤ ਕਰਨੀ ਹੈ। ਤੁਹਾਡੀ ਬਾਡੀ ਹੈਬਚੁਅਲ ਹੋਣ ਲੱਗੇ ਤਾਂ ਪੌਣਾ ਚਮਚ ਜਾਂ ਇੱਕ ਚਮਚ ਮੈਕਸਿਮਮ, ਬਸ ਇਸ ਤੋਂ ਜ਼ਿਆਦਾ ਨਹੀਂ ਖਾਣੇ। ਅਗਰ ਇਸ ਤੋਂ ਜ਼ਿਆਦਾ ਖਾਓਗੇ ਤਾਂ ਇਸ ਦੇ ਨਾਲ ਤੁਹਾਨੂੰ ਫਾਇਦਾ ਨਹੀਂ, ਨੁਕਸਾਨ ਹੋਏਗਾ। ਦੇਖੋ, ਅਲਰਜੀ ਵੀ ਕਿਸੇ ਤਰ੍ਹਾਂ ਦੀ ਹੋ ਸਕਦੀ ਹੈ, ਪੇਟ ਵਿੱਚ ਦਰਦ ਹੋ ਸਕਦਾ ਹੈ, ਤੁਹਾਡੇ ਲੂਜ਼ ਮੋਸ਼ਨਸ ਵੀ ਲੱਗ ਸਕਦੇ ਨੇ। ਸੋ ਇਸ ਲਈ ਇੱਕ ਲਿਮਿਟਿਡ ਮਾਤਰਾ ਤੋਂ ਜ਼ਿਆਦਾ ਬਿਲਕੁਲ ਵੀ ਨਹੀਂ ਖਾਣੇ ਹੈ। ਔਰ ਇੱਥੇ ਗੱਲ ਕਰਾਂ ਜਿਨ੍ਹਾਂ ਨੂੰ ਪੀਰੀਅਡਸ ਦੇ ਵਿੱਚ ਪੇਨ ਰਹਿੰਦੀ ਹੈ, ਛੋਟੀਆਂ ਬੱਚੀਆਂ ਜਿਹੜੀਆਂ ਨੇ, ਟੀਨੇਜਰ ਗਰਲਸ ਨੇ, ਉਹਨਾਂ ਨੂੰ ਕਈ ਵਾਰੀ ਪੇਨ ਬਹੁਤ ਜ਼ਿਆਦਾ ਫੀਲ ਹੁੰਦੀ ਹੈ। ਸੋ ਜਾਂ ਫਿਰ ਆਪਾਂ ਵੱਡੀ ਉਮਰ ਦੀ ਵੀ ਗੱਲ ਕਰੀਏ, ਕਈਆਂ ਦਾ ਤਾਂ ਜਿਹੜਾ ਪੀਰੀਅਡ ਸਰਕਲ ਹੈ ਉਹ ਪੇਨ ਦੇ ਵਿੱਚ ਹੀ ਲੰਘਦਾ। ਸੋ ਅਗਰ ਉਹ ਵੀ ਜਿੰਨੇ ਵੀ ਫੀਮੇਲਸ ਨੇ, ਮੇਰੀਆਂ ਭੈਣਾਂ ਨੇ, ਮੇਰੀਆਂ ਮਾਵਾਂ ਨੇ, ਅਗਰ ਕਿਸੇ ਨੂੰ ਵੀ ਇਸ ਤਰ੍ਹਾਂ ਦੀ ਪ੍ਰੋਬਲਮ ਹੋ ਰਹੀ ਹੈ ਤਾਂ ਜ਼ਰੂਰ ਤੁਸੀਂ ਮੇਥੇ ਖਾਓਗੇ ਤਾਂ ਤੁਹਾਨੂੰ ਇਸ ਦੇ ਵਿੱਚ ਵੀ ਜਿਹੜੀ ਪ੍ਰੋਬਲਮ ਹੋ ਰਹੀ ਹੈ ਪੇਨ ਵਾਲੀ, ਉਹ ਠੀਕ ਹੋ ਜਾਏਗੀ। ਈਵਨ ਜਿਨ੍ਹਾਂ ਦਾ ਪੀਰੀਅਡ ਸਰਕਲ ਸਹੀ ਨਹੀਂ ਰਹਿ ਰਿਹਾ, ਕਦੀ ਫਲੋ ਬਹੁਤ ਜ਼ਿਆਦਾ ਹੈ, ਕਦੀ ਬਹੁਤ ਘੱਟ ਹੈ, ਕਦੇ ਟਾਈਮ ਤੇ ਪੀਰੀਅਡ ਸ਼ੁਰੂ ਹੋ ਗਏ, ਕਦੇ ਨਹੀਂ ਹੋਏ, ਤਾਂ ਤੁਸੀਂ ਅਗਰ ਮੇਥੇ ਖਾਂਦੇ ਹੋ ਰੈਗੂਲਰ ਇਸ ਢੰਗ ਦੇ ਨਾਲ ਤਾਂ ਤੁਹਾਡਾ ਪੀਰੀਅਡ ਸਰਕਲ ਵੀ ਨਾਰਮਲ ਹੋ ਜਾਏਗਾ ਔਰ ਕੋਈ ਵੀ ਇਸ ਦੇ ਵਿੱਚ ਪ੍ਰੋਬਲਮ ਤੁਹਾਨੂੰ ਫੀਲ ਨਹੀਂ ਹੋਣ ਵਾਲੀ ਹੈ। ਜਿਨ੍ਹਾਂ ਨੂੰ ਗੈਸ ਦੀ ਪ੍ਰੋਬਲਮ ਰਹਿੰਦੀ ਹੈ, ਉਹ ਵੀ ਜੋ ਹੈ ਮੇਥਿਆਂ ਦਾ ਫਾਇਦਾ ਜ਼ਰੂਰ ਲੈ ਸਕਦੇ ਨੇ। ਔਰ ਖਾਸ ਤੌਰ ਤੇ ਜੇ ਗੱਲ ਕਰੀਏ ਮੇਲਸ ਦੀ, ਜਿਹੜੇ ਮੇਲਸ ਹਾਰਮੋਨ ਨੇ, ਉਹਦੇ ਕਰਕੇ ਵੀ ਕਈਆਂ ਨੂੰ ਬਹੁਤ ਪਰੇਸ਼ਾਨੀ ਦੇਖਣੀ ਪੈ ਰਹੀ ਹੁੰਦੀ ਹੈ। ਕਈਆਂ ਵਿੱਚ ਸੈਕਸ਼ੂਅਲ ਵੀਕਨੈਸ ਆ ਜਾਂਦੀ ਹੈ, ਜਿਹਨੂੰ ਆਪਾਂ ਕਹੀਏ ਸਟਰੈਂਥ ਵਿੱਚ ਕਮੀ, ਸਟੈਮਿਨਾ ਘਟ ਗਿਆ, ਤਾਂ ਉਹਨਾਂ ਲਈ ਵੀ ਮੇਥੇ ਜੋ ਹੈ ਬਹੁਤ ਚੰਗਾ ਕੰਮ ਕਰਦੇ ਆ। ਉਹਨਾਂ ਦੇ ਹਾਰਮੋਨਸ ਨੂੰ ਵਧੀਆ ਬਣਾਏ ਰੱਖਣ ਦੇ ਵਿੱਚ ਮਦਦ ਮਿਲ ਸਕਦੀ ਹੈ ਮੇਥੇ ਖਾਣ ਦੇ ਨਾਲ। ਔਰ ਇੱਥੇ ਖਾਸ ਤੌਰ ਤੇ ਮੈਂ ਗੱਲ ਕਰਨਾ ਚਾਹੂੰਗੀ ਜਿਹੜੇ ਖੂਨ ਪਤਲਾ ਕਰਨ ਦੀ ਦਵਾਈ ਖਾਂਦੇ ਨੇ, ਜਿਨ੍ਹਾਂ ਨੂੰ ਡਾਕਟਰ ਨੇ ਰਿਕਮੈਂਡ ਕੀਤੀ ਹੋਈ ਹੈ ਕੋਈ ਗੋਲੀ ਅਜਿਹੀ, ਉਹ ਜ਼ਰੂਰ ਡਾਕਟਰ ਦੀ ਸਲਾਹ ਦੇ ਨਾਲ ਹੀ ਮੇਥੇ ਖਾਣ।
ਕਿਉਂਕਿ ਅਗਰ ਤੁਸੀਂ ਖੂਨ ਪਤਲਾ ਹੋਣ ਦੀ ਦਵਾਈ ਪਹਿਲਾਂ ਹੀ ਖਾ ਰਹੇ ਹੋ ਔਰ ਉੱਪਰੋਂ ਮੇਥੇ ਵੀ ਖਾਣੇ ਸ਼ੁਰੂ ਕਰ ਦਿਓ, ਕਿਉਂਕਿ ਮੇਥੇ ਵੀ ਕੁਝ ਅਜਿਹਾ ਹੀ ਪ੍ਰਾਪਰਟੀ ਰੱਖਦੇ ਨੇ, ਅਜਿਹਾ ਹੀ ਕੰਮ ਬਾਡੀ 'ਚ ਕਰ ਰਹੇ ਹੁੰਦੇ ਨੇ। ਸੋ ਡਬਲ ਡਬਲ ਚੀਜ਼ਾਂ, ਡਬਲ ਡੋਜ਼ ਨਹੀਂ ਕਰ ਲੈਣੀ ਹੈ ਇਸ ਤਰ੍ਹਾਂ ਨਾਲ। ਸੋ ਜਿਹੜੇ ਵੀ ਖੂਨ ਪਤਲਾ ਹੋਣ ਦੀ ਦਵਾਈ ਖਾ ਰਹੇ ਨੇ, ਉਹ ਜ਼ਰੂਰ ਡਾਕਟਰ ਦੀ ਸਲਾਹ ਹੀ ਲੈਣ। ਡਾਕਟਰ ਤੁਹਾਨੂੰ ਕਹਿਣ ਤਾਂ ਤੁਸੀਂ ਮੇਥੇ ਖਾਓ, ਅਦਰਵਾਈਜ਼ ਤੁਸੀਂ ਮੇਥੇ ਨਹੀਂ ਖਾਣੇ ਹੈ। ਸੋ ਢੇਰ ਸਾਰੇ ਗੁਣ ਜੋ ਹੈ ਮੈਂ ਤੁਹਾਡੇ ਨਾਲ ਸਾਂਝੇ ਕੀਤੇ ਨੇ। ਨੁਕਸਾਨ ਦੀ ਆਪਾਂ ਜੋ ਗੱਲ ਕੀਤੀ ਹੈ ਕਿ ਜ਼ਿਆਦਾ ਨਹੀਂ ਖਾਣੇ ਕਿਸੇ ਨੇ, ਗਰਮੀਆਂ ਨੇ, ਭਿਗੋ ਕੇ ਹੀ ਖਾਣੇ ਹੈ। ਸ਼ੁਰੂਆਤ ਅਗਰ ਹਲੇ ਹੁਣ ਕਰ ਰਹੇ ਹੋ ਤਾਂ ਅੱਧੇ ਚਮਚ ਤੋਂ ਹੀ ਕਰੋ, ਇਸ ਤੋਂ ਜ਼ਿਆਦਾ ਨਾ ਖਾਓ। ਹੌਲੀ ਹੌਲੀ ਜਦੋਂ ਬਾਡੀ ਤੁਹਾਡੀ ਹੈਬਚੁਅਲ ਹੋ ਜਾਏਗੀ, ਫਿਰ ਥੋੜੀ ਜਿਹੀ ਕੁਆਂਟੀਟੀ ਇਹਦੀ ਤੁਸੀਂ ਵਧਾ ਵੀ ਸਕਦੇ ਹੋ। ਮੈਂ ਖੁਦ ਡੇਲੀ ਮੇਥੇ ਰਾਤ ਨੂੰ ਭਿਗਾਉਂਦੀ ਹਾਂ, ਇੱਕ ਚਮਚ ਮੈਂ ਮੇਥੇ ਭਿਗੋ ਲੈਂਦੀ ਹਾਂ ਰਾਤ ਨੂੰ, ਅਗਲੇ ਦਿਨ ਸਵੇਰੇ ਮੈਂ ਪਾਣੀ ਉਬਾਲ ਕੇ ਪਾਣੀ ਵੀ ਪੀ ਲੈਂਦੀ ਹਾਂ ਔਰ ਮੇਥੇ ਵੀ ਖਾ ਜਾਂਦੀ ਹਾਂ ਔਰ ਕੋਈ ਅਜਿਹੀ ਪ੍ਰੋਬਲਮ ਹੋਰ ਨਹੀਂ ਆ। ਬਹੁਤ ਸਾਰੇ ਹੈਲਥ ਬੈਨੀਫਿਟਸ ਮੈਨੂੰ ਖੁਦ ਨੂੰ ਵੀ ਮਿਲੇ ਨੇ। ਸੋ ਜ਼ਰੂਰ ਇਹ ਜਿਹੜੀਆਂ ਚੀਜ਼ਾਂ ਸਾਨੂੰ ਕੁਦਰਤ ਵੱਲੋਂ ਹੀ ਮਿਲੀਆਂ ਹੋਈਆਂ, ਅਸੀਂ ਇਹਦਾ ਫਾਇਦਾ ਜ਼ਰੂਰ ਉਠਾਈਏ, ਬਜਾਏ ਕਿ ਅਸੀਂ ਦਵਾਈਆਂ ਦੇ ਪਿੱਛੇ ਭੱਜਦੇ ਰਹਿੰਦੇ ਹਾਂ। ਗਠੀਆ ਦੀ ਪ੍ਰੋਬਲਮ ਹੈ ਜਿਨ੍ਹਾਂ ਨੂੰ, ਜੋੜਾਂ ਦੇ ਦਰਦ ਦੀ ਪ੍ਰੋਬਲਮ ਹੈ, ਪੇਨ ਕਿਲਰਸ ਖਾ ਖਾ ਕੇ ਅਗਰ ਤੰਗ ਹੋ ਗਏ ਹੋ ਨਾ, ਕਿਉਂਕਿ ਮੌਸਮ ਬਦਲਦੇ ਸਾਰ ਜਿਵੇਂ ਸਰੀਰ ਦਰਦ ਹੋਣਾ ਸ਼ੁਰੂ ਹੋ ਜਾਂਦਾ, ਜਿਹਨੂੰ ਦਰਦ ਹੋ ਰਿਹਾ ਉਹੀ ਜਾਣ ਰਿਹਾ, ਤਾਂ ਤੁਸੀਂ ਇੱਥੇ ਮੇਥੇ ਖਾਣੇ ਸ਼ੁਰੂ ਕਰ ਦਿਓ, ਤੁਹਾਨੂੰ ਇੱਕਦਮ ਬਹੁਤ ਵੱਡਾ ਚੇਂਜ ਤੁਹਾਡੀ ਬਾਡੀ ਵਿੱਚ ਨਜ਼ਰ ਆਉਣ ਵਾਲਾ ਹੈ। ਵੀਡੀਓ ਅੱਜ ਦੀ ਚੰਗੀ ਲੱਗੀ ਹੈ ਤਾਂ ਇਸ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦੇਣਾ, ਕਮੈਂਟ ਕਰਕੇ ਵੀ ਆਪਣੇ ਸੁਝਾਅ ਮੇਰੇ ਨਾਲ ਜ਼ਰੂਰ ਸਾਂਝੇ ਕਰਿਓ। ਹੁਣ ਤੱਕ ਪੇਜ ਨੂੰ ਫੋਲੋ ਨਹੀਂ ਕੀਤਾ, ਫਟਾਫਟ ਫੋਲੋ ਕਰ ਲਓ। YouTube channel Health Advice with Harjot Kaur ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਫਟਾਫਟ ਸਬਸਕ੍ਰਾਈਬ ਵੀ ਕਰ ਲਓ। ਸੋ ਹਿੰਦੀ ਦਰਸ਼ਕਾਂ ਦੇ ਲਈ ਹਿੰਦੀ ਪੇਜ ਦੀ ਵੀ ਸ਼ੁਰੂਆਤ ਕੀਤੀ ਹੈ ਜੀ, ਉਸ ਨੂੰ ਵੀ ਆਪਣਾ ਪਿਆਰ ਜ਼ਰੂਰ ਦਿਓ। health advice, ਸਵਾਸਥ ਸਲਾਹ, ਤਾਂ ਇਸ ਨੂੰ ਵੀ ਤੁਸੀਂ ਫੋਲੋ ਜ਼ਰੂਰ ਕਰ ਲਓ। YouTube channel ਵੀ ਇਸੇ ਨਾਮ ਤੋਂ ਹੈ, YouTube ਤੇ ਜਾ ਕੇ ਸਬਸਕ੍ਰਾਈਬ ਕਰ ਲਓ। ਸੋ ਹਿੰਦੀ ਵਿੱਚ ਵੀਡੀਓਜ਼ ਇਹਨਾਂ ਚੈਨਲਸ ਦੇ ਉੱਪਰ ਮੈਂ ਲੈ ਕੇ ਆਉਂਗੀ, ਪੇਜ ਦੇ ਉੱਪਰ ਲੈ ਕੇ ਆਉਂਗੀ, ਤਾਂ ਕਿ ਜਿਹੜੇ ਕਈਆਂ ਦੇ ਕਮੈਂਟਸ ਆ ਰਹੇ ਸੀ ਕਿ ਹਿੰਦੀ ਵਿੱਚ ਵੀ ਵੀਡੀਓਜ਼ ਬਣਾਈਆਂ ਜਾਣ, ਤਾਂ ਮੈਂ ਇੱਕ ਅਲੱਗ ਪੇਜ ਹੀ ਰੈਡੀ ਕਰ ਦਿੱਤਾ ਹੈ, ਉਸ ਦੇ ਉੱਪਰ ਕੰਟੀਨਿਊ ਜੋ ਹੈ ਪਾਇਆ ਕਰਾਂਗੇ। ਕੋਸ਼ਿਸ਼ ਦੀ ਸ਼ੁਰੂਆਤ ਕੀਤੀ ਹੈ, ਬਾਕੀ ਤੁਹਾਡਾ ਪਿਆਰ ਮਿਲੇਗਾ ਤਾਂ ਜ਼ਰੂਰ ਅੱਗੋਂ ਦੀ ਅੱਗੋਂ ਨਵੀਂ ਨਵੀਂ ਚੀਜ਼ਾਂ ਲੱਭ ਕੇ ਤੁਹਾਡੇ ਲਈ ਲਿਆਂਦੇ ਹੀ ਰਵਾਂਗੇ। ਸੋ ਫਿਲਹਾਲ ਲਈ ਮੈਨੂੰ ਯਾਨੀ ਕਿ Harjot Kaur ਨੂੰ ਦਿਓ ਜੀ ਇਜਾਜ਼ਤ। ਸਤਿ ਸ਼੍ਰੀ ਅਕਾਲ।